ਇੱਕ ਮਾਂ ਦੁਖੀ, ਟੁੱਟੀ, ਥੱਕੀ ਹਾਰੀ ਹੋਈ ਇੱਕ ਨਬੀ ਦੇ ਕੋਲ ਆ ਗਈ ਹੈ ਤੇ ਨਬੀ ਦੇ ਕੋਲ ਉਹਨੇ ਅਰਜ਼ ਕੀ ਕੀਤੀ ਹੈ? ਉਹਨੂੰ ਬੰਗਲਾ ਨਹੀਂ ਚਾਹੀਦਾ, ਉਹਨੂੰ ਗੱਡੀ ਨਹੀਂ ਚਾਹੀਦੀ, ਉਹਨੂੰ ਕੋਈ ਅਕਾਊਂਟ ਬੈਲੈਂਸ ਨਹੀਂ ਚਾਹੀਦਾ। ਉਹਨੇ ਅਰਜ਼ ਕੀਤੀ ਆ ਕਿ ਮੇਰੇ ਪੁੱਤਰ ਗੁਲਾਮ ਨਹੀਂ ਹੋਣੇ ਚਾਹੀਦੇ, ਮੇਰੇ ਪੁੱਤਰ ਦੁੱਖ ਦੀ ਜ਼ਿੰਦਗੀ ਨਹੀਂ ਜਿਉਣੇ ਚਾਹੀਦੇ, ਮੇਰੇ ਪੁੱਤਰਾਂ ਦੀ ਸ਼ਾਨ 'ਚ ਫਰਕ ਨਹੀਂ ਪੈਣਾ ਚਾਹੀਦਾ। ਅੱਜ ਮੇਰੇ ਘਰ ਦੇ ਵਿੱਚੋਂ ਕਰਜ਼ਦਾਰ ਆਏ ਨੇ, ਮੇਰੇ ਪੁੱਤਰਾਂ ਨੂੰ ਫੜ ਕੇ ਉਹ ਆਪਣੀ ਗੁਲਾਮੀ ਕਰਾਉਣਾ ਚਾਹੁੰਦੇ ਨੇ ਤੇ ਮੈਂ ਦੁੱਖ ਲੈ ਕੇ ਤੇਰੇ ਕੋਲ ਆ ਗਈ ਹਾਂ। ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਅੱਜ ਬੜੇ ਲੋਕ ਕਹਿੰਦੇ ਨੇ, ਅਗਰ ਤੇਰੀ ਪ੍ਰਾਰਥਨਾ ਦੇ ਨਾਲ ਲੋਕਾਂ ਦੇ ਅਕਾਊਂਟ 'ਚ ਪੈਸਾ ਆਉਂਦਾ ਹੈ ਤੇ ਤੇਰੇ ਆਪਣੇ ਅਕਾਊਂਟ ਦੇ ਵਿੱਚ ਕਿਉਂ ਨਹੀਂ ਹੈ? ਅਗਰ ਤੇਰੀ ਪ੍ਰਾਰਥਨਾ ਦੇ ਨਾਲ ਲੋਕਾਂ ਦੇ ਘਰਾਂ 'ਚ ਗੱਡੀਆਂ ਆ ਜਾਂਦੀਆਂ ਨੇ ਤੇ ਤੇਰੇ ਕੋਲ ਕਿਉਂ ਨਹੀਂ ਹੈ? ਲੋਕਾਂ ਦੇ ਵੱਡੇ ਵੱਡੇ ਬੰਗਲੇ ਨੇ ਤੇ ਤੇਰੇ ਕੋਲ ਬੰਗਲਾ ਕਿਉਂ ਨਹੀਂ ਹੈ? ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਵਾਂ, ਜਦੋਂ ਇਹ ਔਰਤ ਅਲੀਸ਼ਾ ਦੇ ਕੋਲ ਆਈ ਤੇ ਉਹ ਮਾਲੀ ਹੈਲਪ ਲਈ ਆਈ ਸੀਗੀ, ਉਹਨੂੰ ਮਦਦ ਚਾਹੀਦੀ ਸੀਗੀ, ਪਰ ਅਲੀਸ਼ਾ ਦੇ ਕੋਲ ਪੈਸਾ ਨਹੀਂ ਸੀਗਾ, ਅਲੀਸ਼ਾ ਦੇ ਕੋਲ ਕੋਈ ਸੋਨਾ ਚਾਂਦੀ ਨਹੀਂ ਸੀਗਾ। ਅਲੀਸ਼ਾ ਦੇ ਕੋਲ ਅਗਰ ਕੁਝ ਹੈਗਾ ਸੀਗਾ ਤੇ ਉਹ ਪ੍ਰਭੂ ਦੀ ਬਰਕਤ ਹੈਗੀ ਸੀਗੀ। ਅਲੀਸ਼ਾ ਨੇ ਉਹਨੂੰ ਪੁੱਛਿਆ, ਕਹਿੰਦਾ, ਮੈਂ ਤੇਰੇ ਲਈ ਕੀ ਕਰਾਂ? ਤੇ ਤੁਹਾਨੂੰ ਪਤਾ ਏ ਉਸ ਔਰਤ ਨੇ ਉਹਨੂੰ ਕੀ ਕਿਹਾ? ਕੁਝ ਨਹੀਂ ਬੋਲੀ ਉਹ, ਕਿਉਂਕਿ ਉਹਨੂੰ ਪਤਾ ਸੀਗਾ ਜ਼ਿੰਦਗੀ ਚਾਹੇ ਜਿੱਡੀ ਮਰਜ਼ੀ ਦੁੱਖਾਂ ਵਿੱਚ, ਜ਼ਿੰਦਗੀ ਚਾਹੇ ਜਿੱਡੀ ਮਰਜ਼ੀ ਕਸ਼ਟਾਂ ਵਿੱਚ, ਪਰ ਨਬੀਆਂ ਕੋਲੇ ਹੱਲ ਤੇ ਉਹਦਾ ਹੈਗਾ ਹੀ ਏ।
ਆਮੀਨ।
ਅੱਜ ਤੁਹਾਡੇ ਵਿੱਚੋਂ ਕਈ ਲੋਕ ਇੱਥੇ ਬੈਠੇ ਹੋਣਗੇ, ਜਿਹੜੇ ਥੱਕ ਚੁੱਕੇ ਹੋਣਗੇ, ਟੁੱਟ ਚੁੱਕੇ ਹੋਣਗੇ, ਹਾਰ ਚੁੱਕੇ ਹੋਣਗੇ, ਉਹਨਾਂ ਦੀ ਆਸ ਟੁੱਟ ਚੁੱਕੀ ਹੋਏਗੀ। ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵਾਂ, ਮੇਰਾ ਬਾਈਬਲ ਇਹ ਕਹਿੰਦਾ ਏ, ਉੱਠ ਖੜਾ ਹੋ, ਅੱਜ ਮਸੀਹ ਤੇਰੇ ਉੱਤੇ ਚਮਕੇਗਾ।
ਆਮੀਨ।
ਇਹ ਜਿੰਨੇ ਲੋਕ ਖੁਸ਼ੀ ਦੇ ਨਾਲ ਤਾੜੀਆਂ ਮਾਰ ਰਹੇ ਆ ਨਾ, ਜਿੰਨੇ ਲੋਕ ਖੁਸ਼ ਨੇ ਨਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵਾਂ, ਪਹਿਲੀ ਬਰਕਤ ਦੀ ਸ਼ੁਰੂਆਤ ਉਹਨਾਂ ਦੇ ਉੱਤੋਂ ਹੀ ਹੋਵੇਗੀ। ਤੇ ਆ ਜਿੰਨੇ ਲੋਕ ਸੋਚੀ ਜਾਂਦੇ ਆ, ਚਿੰਤਾ ਦੇ ਵਿੱਚ ਪਏ ਆ, ਇਹ ਆਪਦੀ ਚਿੰਤਾ ਲੈ ਕੇ ਆਏ ਤੇ ਚਿੰਤਾ ਲੈ ਕੇ ਜਾਣਗੇ।
ਮੇਰੇ ਅਜ਼ੀਜ਼ੋ, ਉਸ ਨਬੀ ਨੇ ਉਸ ਔਰਤ ਦੇ ਦੁੱਖ ਨੂੰ ਸੁਣਿਆ ਤੇ ਉਹਨੇ ਉਹਨੂੰ ਪੁੱਛਿਆ, ਕਹਿੰਦਾ, ਤੇਰੇ ਕੋਲ ਕੀ ਏ? ਉਹ ਕਹਿੰਦੀ, ਮੇਰੇ ਕੋਲ ਤੇ ਇੱਕ ਕੁੱਪੀ ਤੇਲ ਏ। ਉਹ ਕਹਿੰਦਾ, ਠੀਕ ਏ, ਅਗਰ ਤੇਰੇ ਕੋਲ ਤੇਲ ਏ ਤੇ ਆਪਣੇ ਆਂਢੀ ਗੁਆਂਢੀ ਜਿੰਨੇ ਵੀ ਤੇਰੇ ਕੋਲ ਹੈਗੇ ਨੇ, ਉਹਨਾਂ ਦੇ ਕੋਲੋਂ ਬਰਤਨ ਇਕੱਠੇ ਕਰ ਲਈਂ ਤੇ ਤੇਲ ਨੂੰ ਉਲੱਦੀ ਜਾਈਂ ਤੇ ਫੇਰ ਤੂੰ ਵੇਖੀਂ ਕਿ ਪਰਮੇਸ਼ਵਰ ਤੇਰੇ ਲਈ ਕੀ ਕਰਦਾ ਹੈਗਾ ਏ।
ਆਮੀਨ।
ਤੁਹਾਨੂੰ ਪਤਾ ਹੈ, ਉਸ ਔਰਤ ਨੇ ਇੱਕ ਨਬੀ ਦੀ ਗੱਲ ਨੂੰ ਸੁਣਿਆ, ਨਬੀ ਦੀ ਗੱਲ ਨੂੰ ਸੁਣਿਆ ਹੀ ਨਹੀਂ, ਉਹਦੇ ਤੇ ਅਮਲ ਕੀਤਾ ਤੇ ਓਦਾਂ ਹੀ ਕੀਤਾ। ਅੱਜ ਇੱਕ ਬਲੀਵਰ ਨੂੰ ਦੱਸਿਆ ਜਾਏ ਨਾ ਕਿ ਤੂੰ ਅੱਜ ਐਦਾਂ ਨਹੀਂ, ਐਦਾਂ ਕਰ ਲੈ, ਉਹ ਸੁਣੇਗਾ ਜ਼ਰੂਰ। ਕੀ ਭਰੋਸਾ ਏ ਉਹ ਕਰਦਾ ਏ? ਅੱਜ ਲੋਕਾਂ ਦੀ ਜ਼ਿੰਦਗੀ ਇੰਨੀ ਉਲਝੀ ਪਤਾ ਹੀ ਕਿਉਂ ਪਈ ਏ? ਲੋਕਾਂ ਨੂੰ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਪਤਾ ਹੀ ਕਿਉਂ ਨਹੀਂ ਦਿਸਦਾ ਪਿਆ? ਕਿਉਂਕਿ ਉਹ ਗੱਲ ਨੂੰ ਸੁਣਦੇ ਤੇ ਹੈਗੇ ਨੇ, ਪਰ ਕਰਦੇ ਉਹ ਆਪਣੀ ਮਰਜ਼ੀ ਨੇ। ਪਾਸਟਰ ਜੀ, ਸਹੀ ਕਹਿ ਰਿਹਾ ਵਾਂ ਮੈਂ? ਮੇਰੇ ਅਜ਼ੀਜ਼ੋ, ਜੇ ਪਰਮੇਸ਼ਰ ਨੇ ਇਹਨਾਂ ਨੂੰ ਸ਼ਾਨ ਬਖਸ਼ੀ ਏ, ਜੇ ਪਰਮੇਸ਼ਰ ਨੇ ਸੰਤਾਂ ਨੂੰ ਖੜਾ ਕੀਤਾ ਏ, ਤੇ ਪਰਮੇਸ਼ਰ ਦੀ ਇੱਕ ਯੋਜਨਾ ਏ। ਇਹਨਾਂ ਦੇ ਨਾਲ ਇੱਕ ਵਾਅਦਾ ਕੀਤਾ ਏ ਪਰਮੇਸ਼ਰ ਨੇ, ਕਹਿੰਦਾ, ਜਿਹਨੂੰ ਤੁਸੀਂ ਬਰਕਤ ਦੋਗੇ, ਉਹਨਾਂ ਨੂੰ ਬਰਕਤ ਮਿਲੇਗੀ, ਜਿਨ੍ਹਾਂ ਨੂੰ ਤੁਸੀਂ ਸ਼ਰਾਪ ਦੋਗੇ, ਉਹਨਾਂ ਨੂੰ ਸ਼ਰਾਪ ਮਿਲੇਗਾ। ਪਰ ਵੱਡਾ ਦਿਲ ਇਹਨਾਂ ਦਾ ਵੇਖੋ, ਇਹਨਾਂ ਨੇ ਕਦੀ ਕਿਸੇ ਨੂੰ ਸ਼ਰਾਪ ਨਹੀਂ, ਬਰਕਤ, ਬਰਕਤ, ਬਰਕਤ ਦਿੱਤੀ ਹੈਗੀ ਜੇ। ਮੇਰੇ ਅਜ਼ੀਜ਼ੋ, ਉਸ ਔਰਤ ਨੇ ਉਹ ਨਬੀ ਦੀ ਗੱਲ ਨੂੰ ਸੁਣਿਆ, ਆਪਣੇ ਘਰ ਵਿੱਚ ਗਈ ਏ, ਆਪਣੇ ਪੁੱਤਰਾਂ ਨੂੰ ਬੁਲਾਇਆ ਏ। ਅੱਜ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਵਾਂ, ਅੱਜ ਪਰਿਵਾਰਾਂ ਦੇ ਵਿੱਚ ਸਹਿਮਤੀ ਨਹੀਂ ਏ। ਇੱਕ ਮਾਂ ਦੀ ਗੱਲ ਪੁੱਤਰ ਨਹੀਂ ਸੁਣਦੇ ਤੇ ਪੁੱਤਰਾਂ ਦੀ ਗੱਲ ਮਾਂ ਨਹੀਂ ਸੁਣਦੀ ਪਈ। ਅੱਜ ਦੋਨਾਂ ਪਰਿਵਾਰਾਂ ਦੇ ਵਿੱਚ ਸਹਿਮਤੀ ਸੀ ਤੇ ਵੇਖੋ ਹੋਇਆ ਕੀ। ਜਿਸ ਪਰਿਵਾਰ ਦੇ ਵਿੱਚ ਸਹਿਮਤੀ ਨਹੀਂ ਏ, ਬਰਕਤ ਕਦੀ ਆਵੇਗੀ ਨਹੀਂ। ਜਿਸ ਪਰਿਵਾਰ ਦੇ ਵਿੱਚ ਸਹਿਮਤੀ ਏ ਤੇ ਸ਼ਰਾਪ ਉੱਥੇ ਰਹੇਗਾ ਨਹੀਂ। ਤੁਹਾਨੂੰ ਪਤਾ ਏ, ਫੇਰ ਉਹਨੇ ਬੂਹੇ ਨੂੰ ਭੇੜ ਲਿਆ ਤੇ ਸਾਰਿਆਂ ਦੇ ਬਰਤਨ ਇਕੱਠੇ ਕੀਤੇ। ਉਹ ਤੇਲ ਨੂੰ ਉਲੱਦੀ ਗਈ ਏ, ਬਰਤਨ ਤੇਲ ਦੇ ਨਾਲ ਭਰੇ ਗਏ ਨੇ। ਤੇ ਜਦੋਂ ਉਹਨਾਂ ਨੇ ਵੇਖਿਆ ਕਿ ਭਾਂਡਾ ਕੋਈ ਵੀ ਨਹੀਂ ਬਚਿਆ ਤੇ ਤੇਲ ਬੰਦ ਹੋ ਗਿਆ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਵਾਂ, ਚਾਹੇ ਪਰਮੇਸ਼ਰ ਦਾ ਕੋਈ ਸੰਤ ਤੁਹਾਡੇ ਕੋਲ ਸਾਈਕਲ ਤੇ ਆ ਗਿਆ ਏ, ਚਾਹੇ ਕਿਸੇ ਪਰਮੇਸ਼ਰ ਦੇ ਸੰਤ ਦੇ ਕੋਲ 10 ਰੁਪਈਏ ਹੈਗੇ ਨੇ ਜਾਂ ਨਹੀਂ ਹੈਗੇ, ਚਾਹੇ ਉਹ ਝੁੱਗੀ 'ਚ ਰਹਿੰਦਾ ਏ, ਚਾਹੇ ਉਹ ਝੌਂਪੜੀ 'ਚ ਰਹਿੰਦਾ ਏ, ਚਾਹੇ ਉਹਦੇ ਕੋਲ ਕੁਝ ਵੀ ਨਹੀਂ ਹੈਗਾ, ਤੇ ਇਸ ਗੱਲ ਨੂੰ ਚਿੱਥ ਲਵੋ, ਜੇ ਉਹਦੇ ਕੋਲ ਹੈਗਾ ਏ ਤੇ ਉਹ ਪਰਮੇਸ਼ਰ ਦੀ ਬਰਕਤ ਹੈਗੀ ਜੇ।
ਆਮੀਨ।
ਅਲੀਸ਼ਾ ਨੇ ਬੈਠੇ ਬੈਠਿਆਂ ਮੂੰਹ ਚੋਂ ਸ਼ਬਦ ਕੱਢਿਆ ਤੇ ਤੁਹਾਨੂੰ ਪਤਾ ਏ, ਜਦੋਂ ਉਹਨੇ ਸਾਰੇ ਬਰਤਨ ਭਰ ਲਏ ਤੇ ਉਹ ਅਲੀਸ਼ਾ ਦੇ ਕੋਲ ਆਈ। ਕਈ ਲੋਕ ਪਰਮੇਸ਼ਰ ਦੇ ਸੰਤਾਂ ਦੇ ਕੋਲੋਂ ਬਰਕਤਾਂ ਲੈ ਜਾਂਦੇ ਨੇ, ਆਸ਼ੀਸ਼ਾਂ ਲੈ ਜਾਂਦੇ ਨੇ, ਪਰ ਫੇਰ ਦੁਬਾਰਾ ਉਹ ਸੰਤਾਂ ਦੇ ਕੋਲ ਆਉਂਦੇ ਨੇ? ਹਾਂਜੀ, ਆਉਂਦੇ ਨੇ ਸੰਤਾਂ ਦੇ ਕੋਲ? ਆਉਂਦੇ ਨੇ ਲੋਕ? ਬਹੁਤ ਜ਼ਿਆਦਾ ਘੱਟ ਆ। ਪਰ ਇਸ ਔਰਤ ਦੀ ਸਮਝਦਾਰੀ ਵੇਖੋ, ਇਹ ਫੇਰ ਦੁਬਾਰਾ ਉਸ ਨਬੀ ਦੇ ਕੋਲ ਗਈ ਏ ਤੇ ਨਬੀ ਨੇ ਕਿਹਾ, ਜਾ ਸਾਰਾ ਤੇਲ ਵੇਚ ਦੇ ਤੇ ਆਪਦੇ ਪੁੱਤਰਾਂ ਨੂੰ ਕਰਜ਼ ਤੋਂ ਆਜ਼ਾਦ ਕਰ ਲੈ।
ਪ੍ਰੋਫੇਟ ਜੀ, ਇਹ ਭਾਈ ਦੱਸ ਰਹੇ ਨੇ, 1.5 ਸਾਲ ਤੋਂ ਮੇਰੇ ਰੀੜ੍ਹ ਦੀ ਹੱਡੀ ਦੇ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ ਸੀ ਔਰ ਪਿੱਠ ਦੇ ਵਿੱਚ ਤਿੰਨ ਚਾਰ ਗੰਢਾਂ ਸੀਗੀਆਂ ਔਰ ਜਦੋਂ ਇਸ ਜਗ੍ਹਾ ਤੇ ਹੁਣ ਪ੍ਰਾਰਥਨਾ ਹੋਈ ਤੇ ਉਹ ਗੰਢਾਂ ਬਿਲਕੁਲ ਖਤਮ ਹੋ ਗਈਆਂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਇਹ ਭਾਈ ਦੱਸ ਰਹੇ ਨੇ, ਪਹਿਲਾਂ ਮੇਰਾ ਪਾਸਪੋਰਟ ਬਣਿਆ ਹੋਇਆ ਸੀਗਾ, ਉਹ ਖਾਰਿਜ ਹੋ ਗਿਆ ਵਾ। ਉਸ ਤੋਂ ਬਾਅਦ 15 ਸਾਲ ਹੋ ਗਿਆ ਮੇਰਾ ਪਾਸਪੋਰਟ ਨਹੀਂ ਬਣ ਰਿਹਾ ਸੀਗਾ ਔਰ ਜਦੋਂ ਗੁਰਦਿੱਤਪੁਰੇ ਦੇ ਵਿੱਚ ਪ੍ਰਾਰਥਨਾ ਹੋਈ ਔਰ ਮੇਰਾ ਪਾਸਪੋਰਟ ਵੀ ਬਣ ਗਿਆ ਵਾ, ਵੀਜ਼ਾ ਵੀ ਆ ਗਿਆ ਵਾ, ਟਿਕਟਾਂ ਵੀ ਆ ਗਈਆਂ ਵਾ ਯਿਸੂ ਮਸੀਹ ਦੇ ਨਾਮ ਵਿੱਚ। ਬਹੁਤ ਬਹੁਤ। ਇਹ ਭਾਈ ਦੱਸ ਰਹੇ ਨੇ ਕਿ ਮੇਰੀ ਨੱਕ ਦੀ ਨਾੜੀ ਬਲੌਕ ਸੀਗੀ ਔਰ ਪਟਿਆਲੇ ਦੇ ਵਿੱਚ ਮੇਰਾ ਆਪਰੇਸ਼ਨ ਹੋਇਆ ਹੋਇਆ ਇਸ ਲੱਤ ਦਾ ਔਰ ਉਹਨਾਂ ਨੇ ਗਰਮ ਪੱਟੀ ਰੱਖਣ ਲਈ ਕਿਹਾ ਸੀਗਾ ਔਰ ਜਦ ਉਸ ਤੋਂ ਬਾਅਦ ਫਿਰ ਮੈਨੂੰ ਪ੍ਰੋਬਲਮ ਹੋਣੀ ਸ਼ੁਰੂ ਹੋ ਗਈ ਤੇ ਉਹ ਕਹਿੰਦੇ ਚੰਡੀਗੜ੍ਹ ਫਿਰ ਆਪਰੇਸ਼ਨ ਹੋਏਗਾ। ਤੇ ਜਦ ਕਾਤਰੇ ਦੇ ਵਿੱਚ ਮੀਟਿੰਗ ਹੋਈ, ਉਸ ਵੇਲੇ ਤੁਸੀਂ ਪ੍ਰਾਰਥਨਾ ਕੀਤੀ ਤੇ ਉਹ ਹੁਣ ਬਿਲਕੁਲ ਸਹੀ ਆ। ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ।
ਜਲਦੀ।
Hallelujah, hallelujah. Prophet ਜੀ, ਇਹ ਭੈਣ ਦੱਸ ਰਹੇ ਨੇ ਕਿ 2 ਸਾਲ ਹੋ ਗਿਆ ਮੇਰੀ ਮੈਰਿਜ ਨੂੰ, ਪਰ ਕੋਈ ਬੱਚੇ ਦੀ ਆਸ਼ੀਸ਼ ਨਹੀਂ ਹੈਗੀ। ਜਦੋਂ ਗੁਰਦਿੱਤਪੁਰੇ ਦੇ ਵਿੱਚ ਤੁਸੀਂ ਪ੍ਰੇਅਰ ਕੀਤੀ ਤਾਂ ਹੁਣ ਮੈਂ 3 ਮੰਥ ਤੋਂ ਪ੍ਰੈਗਨੈਂਟ ਹਾਂ। ਇਹ ਭੈਣ ਦੱਸ ਰਹੇ ਨੇ ਕਿ ਮੇਰੇ ਦੋ ਰਸੌਲੀਆਂ ਸੀ, ਇੱਕ ਪਾਣੀ ਵਾਲੀ ਔਰ ਇੱਕ ਮਾਸ ਵਾਲੀ। ਤੇ ਜਦ ਤੁਸੀਂ ਕਾਤਰੋ ਦੇ ਵਿੱਚ ਪ੍ਰੇਅਰ ਕੀਤੀ ਆ ਤੇ ਉਸ ਤੋਂ ਬਾਅਦ ਅਸੀਂ ਟੈਸਟ ਕਰਵਾਇਆ ਵਾ, ਜਦੋਂ ਟੈਸਟ ਕਰਵਾਉਣ ਗਏ ਤੇ ਰਸੌਲੀਆਂ ਬਿਲਕੁਲ ਖਤਮ ਹੋ ਗਈਆਂ ਯਿਸੂ ਮਸੀਹ ਦੇ ਸਾਹਮਣੇ। ਇਹ ਭੈਣ ਦੱਸ ਰਹੇ ਨੇ, ਜਦੋਂ ਕਾਤਰਾ ਦੇ ਵਿੱਚ ਲਾਸਟ ਪ੍ਰੇਅਰ ਹੋਈ ਕਿ ਅਕਾਊਂਟ ਬਲੈਸ ਹੋ ਰਹੇ ਨੇ, ਉਹ ਇਹਨਾਂ ਦਾ ਨਾ ਰੁਕਿਆ ਹੋਇਆ ਪੈਸਾ ਸੀਗਾ, ਨਾ ਇਹਨਾਂ ਨੇ ਕਿਸੇ ਤੋਂ ਲੈਣਾ ਸੀਗਾ। ਉਹ ਪਰਮੇਸ਼ਰ ਵੱਲੋਂ 26,000 ਰੁਪਇਆ ਆ ਗਿਆ ਇਹਨਾਂ ਦੇ ਕੋਲ। ਇਹ ਭੈਣ ਦੱਸ ਰਹੀ ਨੇ, ਮੇਰੇ ਬੱਚੇਦਾਨੀ ਦੇ ਵਿੱਚ ਦੋ ਰਸੌਲੀਆਂ ਸੀਗੀਆਂ ਔਰ ਮੈਂ ਆਪਰੇਸ਼ਨ ਕਰਾਉਣਾ ਸੀਗਾ, ਪਰ ਜਦੋਂ ਲਾਸਟ ਪ੍ਰਾਰਥਨਾ ਹੋਈ ਪਿੰਡ ਕਾਤਰੋ ਦੇ ਵਿੱਚ, ਉਸ ਜਗ੍ਹਾ ਤੇ ਜਦੋਂ ਪ੍ਰੇਅਰ ਹੋਈ ਤਾਂ ਹੁਣ ਮੈਂ ਟੈਸਟ ਕਰਵਾਇਆ ਵਾ, ਉਹ ਰਸੌਲੀਆਂ ਬਿਲਕੁਲ ਖਤਮ ਹੋ ਗਈਆਂ ਯਿਸੂ ਮਸੀਹ ਦੇ ਨਾਮ।
ਬੱਚੇਦਾਨੀ ਦੀਆਂ ਰਸੌਲੀਆਂ ਖਤਮ ਯਿਸੂ ਦੇ ਨਾਮ। ਜਲਦੀ, ਜਲਦੀ, ਜਲਦੀ।
Hallelujah, hallelujah. Prophet ਜੀ, ਇਹ ਭਾਈ ਦੱਸ ਰਹੇ ਨੇ ਕਿ ਜਦੋਂ ਗੁਰਦਿੱਤਪੁਰੇ ਦੇ ਵਿੱਚ ਤੁਸੀਂ ਪ੍ਰਾਰਥਨਾ ਕੀਤੀ ਕਿ ਜਿਨ੍ਹਾਂ ਦੇ ਕੇਸ ਨੇ, ਉਹ ਕੇਸ ਰੱਦ ਹੋ ਰਹੇ ਨੇ। ਔਰ ਇਹ ਭਾਈ ਦੱਸ ਰਹੇ ਨੇ ਕਿ ਮੇਰੇ ਉੱਪਰ ਝੂਠਾ ਕੇਸ ਲੱਗਾ ਸੀਗਾ 1,60,000 ਦੇ ਵਿੱਚ, ਔਰ ਜਦੋਂ ਜੱਜ ਦੇ ਕੋਲ ਪੇਸ਼ ਹੋਏ ਤਾਂ ਜੱਜ ਨੇ ਉਹਨਾਂ ਨੂੰ ਕਿਹਾ ਕਿ ਮੈਂ ਬਿਲਕੁਲ ਵੀ ਪੈਸਾ ਨਹੀਂ ਲੈਣਾ ਤੁਹਾਡੇ ਕੋਲੋਂ, ਤੁਸੀਂ
ਹਾਲੇਲੂਇਆ। ਸੋ ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਸੁਖਬੀਰ ਸਿੰਘ ਹੈ, ਪਿੰਡ ਲਾਂਗੜੀ ਹੈ। ਸੋ ਜਦੋਂ ਗੁਰਦਿੱਤਪੁਰੇ ਬੰਦਗੀ ਹੋਈ ਸੀ ਤਾਂ ਮੇਰੇ ਉੱਤੇ ਕਿਸੇ ਨੇ 1,60,000 ਦਾ ਝੂਠਾ ਕੇਸ ਕਰਤਾ ਸੀ। ਸੋ ਜਿਹੜਾ ਮੇਰੇ ਨਾਲ ਬੰਦਾ ਸੀ, ਉਹ ਕਹਿੰਦਾ ਵੀ ਇਹ ਕੇਸ ਤਕਰੀਬਨ ਸਜ਼ਾ ਹੁੰਦੀ ਹੈ। ਸੋ ਮੈਂ ਕਿਹਾ ਵੀ ਹੋ ਸਕਦਾ, ਪਰ ਮੈਂ ਕਿਹਾ ਸਾਡਾ ਪਰਮੇਸ਼ਰ ਜਿਹੜਾ ਮਹਾਨ ਹੈ। ਪਾਸਟਰ ਜੀ ਨੇ ਪ੍ਰਾਰਥਨਾ ਕੀਤੀ ਵੀ ਯਿਸੂ ਮਸੀਹ ਹੈ ਜਿਹੜਾ, ਉਹ ਜੱਜਾਂ ਦਾ ਜੱਜ ਹੈ। ਉਹ ਜਿਹੜਾ ਮੇਰਾ, ਜਿਵੇਂ ਕਹਿੰਦੇ, ਵਿਰੋਧੀ ਸੀ, ਜਿਹਨੇ ਮੇਰੇ ਤੇ ਕੇਸ ਕੀਤਾ ਸੀ, ਉਹ ਮੇਰੇ ਕੋਲ ਖੜਾ, ਕਹਿੰਦਾ, "ਯਾਰ, ਤੈਨੂੰ ਇੱਕ ਗੱਲ ਕਹਾਂ ਮੈਂ?" ਮੈਂ ਕਿਹਾ, "ਕਹਿ।" ਉਹ ਕਹਿੰਦਾ, "ਕਿਉਂ ਆਪਾਂ ਵਕੀਲਾਂ ਨੂੰ ਪੈਸੇ ਦਿੰਦੇ ਆ?" ਮੈਂ ਕਿਹਾ, "ਫੇਰ?" ਕਹਿੰਦਾ, "ਚੱਲ ਆਪਾਂ ਜੱਜ ਦੇ ਚੱਲੀਏ।" ਮੈਂ ਕਿਹਾ, "ਮੈਂ ਮੇਰੇ ਵਕੀਲ ਨੂੰ ਬੁਲਾ ਲੈਂਦਾ।" ਕਹਿੰਦਾ, "ਨਾ ਨਾ, ਵਕੀਲ ਦੀ ਲੋੜ ਨਹੀਂ, ਮੈਂ ਜਾਣਾ ਤੇਰੇ ਨਾਲ, ਆਪਾਂ ਦੋਨੇ ਹੀ ਚੱਲਦੇ ਆ।" ਕਹਿੰਦਾ, ਉਹ ਜੱਜ ਨੂੰ ਕਹਿੰਦਾ, "ਜੀ, ਮੈਂ ਇਹ ਬੰਦੇ ਤੋਂ ਕੋਈ ਪੈਸਾ ਨਹੀਂ ਲੈਣਾ।" ਕਹਿੰਦਾ, "ਮੇਰੇ ਕੋਲ ਪੈਸੇ ਇਹਦੇ ਆ ਗਏ।"
1,60,000 ਰੁਪਇਆ ਖਤਮ। ਹਾਲੇਲੂਇਆ।
ਪ੍ਰੋਫੇਟ ਜੀ, ਇਹ ਭਾਈ ਦੱਸ ਰਹੇ ਨੇ, ਚੰਦੂ ਰਾਈਆਂ ਦੇ ਵਿੱਚ ਪ੍ਰਾਰਥਨਾ ਹੋਈ ਸੀਗੀ ਕਿ ਇਹ ਦੱਸ ਰਹੇ ਨੇ, ਮੇਰੇ ਕੋਲ ਚਾਰ ਬੇਟੀਆਂ ਵਾ ਔਰ ਮੈਨੂੰ ਬੇਟੀ ਦੀ ਆਸ਼ੀਸ਼ ਬਿਲਕੁਲ ਨਹੀਂ ਹੈਗੀ ਸੀ। ਜਦੋਂ ਚੰਦੂ ਰਾਈਆਂ ਦੇ ਵਿੱਚ ਪ੍ਰਾਰਥਨਾ ਹੋਈ, ਮੀਟਿੰਗ ਸੀ, ਉਸ ਮੀਟਿੰਗ ਦੇ ਵਾਲੇ ਦਿਨ ਮੇਰੇ ਘਰੇ ਇੱਕ ਬੇਟਾ ਹੋਇਆ ਵਾ।
ਸਿਸਟਰ ਦੀ ਅੱਖਾਂ ਦੀ ਰੋਸ਼ਨੀ ਹੋਈ ਗਈ ਸੀ, ਬ੍ਰਦਰ ਦੀ ਗਈ ਸੀ। ਇਹ ਨਹੀਂ ਵਿਸ਼ਵਾਸ ਕਰਦੇ ਸੀਗੇ ਔਰ ਸਿਸਟਰ ਹੀ ਵਿਸ਼ਵਾਸ ਕਰਦੇ ਸੀਗੇ। ਔਰ ਇਹ ਸਿਸਟਰ ਜੀ ਇਹਨਾਂ ਨੂੰ ਮੀਟਿੰਗ ਦੇ ਵਿੱਚ ਲੈ ਕੇ ਆਏ, ਪਰ ਇਹ ਵਿਸ਼ਵਾਸ ਨਹੀਂ ਕਰਦੇ ਸੀਗੇ, ਉਸ ਜਗ੍ਹਾ ਤੇ ਬਹਿੰਦੇ ਨਹੀਂ ਸੀਗੇ। ਇਹ ਜਦੋਂ ਵਾਪਸ ਜਾ ਰਹੇ ਸੀਗੇ,
ਇਹ ਇਕੱਲੇ ਬੰਦਗੀ ਚੋਂ ਚਲੇ ਗਏ ਤੇ ਵੀ ਮੈਂ ਬੰਦਗੀ ਨਹੀਂ ਸੁਣਨੀ। 10 ਕਿਲੋਮੀਟਰ ਤੋਂ ਪ੍ਰਭੂ ਨੇ ਰੋਕਿਆ, ਪੌਲੁਸ ਦੀ ਤਰ੍ਹਾਂ ਵਾਪਸ ਲਿਆਇਆ। ਹਾਲੇਲੂਇਆ।
ਸਿਸਟਰ ਜੀ ਦੱਸ ਰਹੇ ਨੇ, ਮੈਂ ਫੁੱਟਬਾਲ ਦੀ ਪਲੇਅਰ ਹਾਂ ਔਰ 2 ਮਹੀਨੇ ਤੋਂ ਮੇਰੇ ਗੋਡਿਆਂ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੁੰਦਾ ਸੀਗਾ, 2 ਮਹੀਨੇ ਤੋਂ ਬਹੁਤ ਜ਼ਿਆਦਾ। ਔਰ ਇਸ ਜਗ੍ਹਾ ਤੇ ਜਦੋਂ ਮੈਂ ਪ੍ਰਾਰਥਨਾ ਕੀਤੀ, ਹੁਣ ਉਹ ਦਰਦ ਬਿਲਕੁਲ ਖਤਮ ਹੋ ਗਿਆ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਮੀਟਿੰਗ ਦੇ ਵਿੱਚ ਪ੍ਰਾਰਥਨਾ ਹੋਈ, ਲਾਸਟ ਪ੍ਰਾਰਥਨਾ ਕਿ ਅਕਾਊਂਟ ਬਲੈਸ ਹੋ ਰਹੇ ਨੇ ਔਰ ਇਹ ਸਿਸਟਰ ਜੀ ਦੱਸ ਰਹੇ ਨੇ 7000 ਰੁਪਇਆ ਮੇਰੇ ਅਕਾਊਂਟ ਦੇ ਵਿੱਚ ਆ ਗਿਆ ਵਾ, ਪਰ ਅਸੀਂ ਚੈੱਕ ਕਰਵਾਇਆ ਕਿੱਥੋਂ ਆਇਆ, ਕੁਝ ਨਹੀਂ ਪਤਾ।
ਹਾਲੇਲੂਇਆ। ਹਾਲੇਲੂਇਆ।
ਸਾਰਿਆਂ ਨੂੰ ਜੈ ਮਸੀਹ ਜੀ। ਮੇਰਾ ਨਾਮ ਗੋਪਾਲ ਸ਼ਰਮਾ ਹੈ ਔਰ ਵੈਸੇ ਮੇਰਾ ਪੰਜ ਛੇ ਅਕਾਊਂਟ ਪਹਿਲੇ ਹੈ, ਪਰ ਜਦ ਕਾਤਰੋ ਮੀਟਿੰਗ ਹੋਏ, ਜਦੋਂ ਤੁਸੀਂ ਅਕਾਊਂਟ ਵਾਸਤੇ ਪ੍ਰਾਰਥਨਾ ਕੀਤੀ ਤੇ ਮੈਂ ਕਿਹਾ, ਪਰਮੇਸ਼ਰ ਜੀ, ਮੈਨੂੰ ਲੱਗਦਾ ਵੀ ਅਕਾਊਂਟ 'ਚ ਪੈਸੇ ਆਊਗਾ, ਪਰ ਜਿਹੜੇ ਅਕਾਊਂਟ 'ਚ ਮੇਰਾ ਲੈਣ ਦੇਣ 2 ਲੱਖ, 4 ਲੱਖ, 5 ਲੱਖ ਹੈ, ਉਹਦੇ 'ਚ ਨਾ ਆਵੇ, ਜਿਹਦੇ 'ਚ ਘੱਟ ਪੈਸੇ ਜਮ੍ਹਾਂ ਕਰਦਾ ਉਹਦੇ 'ਚ ਆਵੇ, ਤਾਂ ਕਿ ਮੈਨੂੰ ਪਤਾ ਲੱਗ ਜਾਵੇ। 4870 ਰੁਪਇਆ ਆਇਆ। ਮੈਨੂੰ ਵਿਸ਼ਵਾਸ ਹੋਇਆ। ਮੈਂ ਜਾ ਕੇ ਮੈਨੇਜਰ ਨੂੰ ਕਿਹਾ, ਮੈਨੂੰ ਐਂ ਦੱਸ, ਕਿਤੇ ਵਿਆਜ ਤਾਂ ਨਹੀਂ ਆ ਗਿਆ, ਕਿਤੇ ਹੋਰ ਪੱਖੋਂ ਤਾਂ ਨਹੀਂ ਆ ਗਿਆ, ਕਿਸੇ ਨੇ ਭੇਜ ਤਾਂ ਨਹੀਂ ਦਿੱਤਾ? ਕਹਿੰਦਾ, ਇਹ ਨਹੀਂ ਪਤਾ ਲੱਗਦਾ, ਕੋਈ ਸਰਕਾਰੀ ਅਕਾਊਂਟ 'ਚ ਆ ਗਿਆ।
ਇੱਕ ਫੈਮਿਲੀ ਆ, ਉਹ ਦੋ ਭਰਾ ਨੇ ਤੇ ਉਹਦੇ ਇੱਕ ਭਰਾ ਨੇ ਉਹਦੇ ਉੱਤੇ ਹੀ ਆਪਣੇ ਘਰ ਦਾ ਕੋਈ ਕੇਸ ਕੀਤਾ ਹੋਇਆ ਹੈ। ਉਹਨਾਂ ਦੋਨਾਂ ਭਰਾਵਾਂ ਦਾ ਝਗੜਾ ਵਾ, ਕੇਸ ਕੀਤਾ ਹੋਇਆ ਹੈ। ਪਰਮੇਸ਼ਰ ਨੇ ਮੈਨੂੰ ਕਿਹਾ ਵਾ ਕਿ ਤੂੰ ਉਹਨੂੰ ਕਹਿ ਦੇ ਕਿ ਤੂੰ ਆਪਦੇ ਭਰਾ ਨੂੰ ਮਾਫ ਕਰ ਦੇ, ਉਹ ਜਗ੍ਹਾ ਨੂੰ ਛੱਡ ਦੇ ਤੇ ਉਹਤੋਂ ਵਧੀਆ ਜਗ੍ਹਾ ਪਰਮੇਸ਼ਰ ਉਹਨੂੰ ਗਿਫਟ ਵਿੱਚ ਦੇ ਰਿਹਾ। ਆਮੀਨ। Holy Spirit power.
ਪ੍ਰੋਫੇਟ ਜੀ, ਪਰਮੇਸ਼ਰ ਦੇ ਆਤਮਾ ਨੇ ਦੱਸਿਆ ਇਸ ਜਗ੍ਹਾ ਤੇ ਇੱਕ ਸਿਸਟਰ ਆ ਔਰ ਜਿਨ੍ਹਾਂ ਨੂੰ 7 ਸਾਲ ਤੋਂ ਕਿਸੇ ਵੀ ਬੱਚੇ ਦੀ ਆਸ਼ੀਸ਼ ਨਹੀਂ ਹੈਗੀ, ਉਹ ਸਿਸਟਰ ਇਸ ਜਗ੍ਹਾ ਤੇ ਮੌਜੂਦ ਆ।
ਹਾਲੇਲੂਇਆ। ਆਪਣੇ ਪੇਟ ਤੇ ਹੱਥ ਰੱਖੋ, ਪੇਟ ਤੇ ਹੱਥ ਰੱਖੋ, ਆਪਣੇ ਹੱਥਾਂ ਨੂੰ ਸਵਰਗ ਦੇ ਵੱਲ ਚੁੱਕੋ। The mighty Lord of Jesus, ਮਹਾਨ ਪਰਮੇਸ਼ਰ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਅੱਜ ਇਸ ਭੈਣ ਨੂੰ ਪਿਤਾ ਪਰਮੇਸ਼ਰ ਇੱਕ ਬੱਚੇ ਦੀ ਆਸ਼ੀਸ਼ ਦੇਣਾ ਵਾ ਖੁਦਾ ਬਾਪ। ਆਉਣ ਵਾਲੇ ਦਿਨਾਂ ਦੇ ਵਿੱਚ ਪਿਤਾ ਪਰਮੇਸ਼ਰ, ਇਹ ਵੀ ਖੁਦਾਵੰਦ ਪਿਤਾ ਪਰਮੇਸ਼ਰ ਪੂਰੇ ਵਿਸ਼ਵਾਸ ਦੇ ਨਾਲ ਇੱਥੇ ਖੜੀ ਹੋ ਕੇ ਕਹੇ ਕਿ ਯਿਸੂ ਦਾ ਹੱਥ ਛੋਟਾ ਨਹੀਂ ਹੈਗਾ।
ਹਾਲੇਲੂਇਆ, ਹਾਲੇਲੂਇਆ। ਮੇਰਾ ਨਾਮ ਜਗਤਾਰ ਸਿੰਘ, ਪਿੰਡ ਮੇਰਾ ਗੁਰਦਿੱਤਪੁਰਾ। ਜਿਹੜੇ ਗੁਰਦਿੱਤਪੁਰੇ ਦੇ ਵਿੱਚ ਮੀਟਿੰਗ ਹੋਈ ਸੀ, ਉਹ ਮੇਰੇ ਘਰ ਦੀ ਹੋਈ, ਪਿੱਛੇ ਹੋਈ ਸੀ, ਮੈਂ ਹੀ ਉੱਥੇ ਮੂਹਰੇ ਹੋ ਕੇ ਕਰਵਾਈ ਸੀ। ਬਾਕੀ ਭਰਪੂਰ ਸਾਹਿਬ ਨੇ, ਹੋਰ ਭਰਾ ਬਹੁਤ ਸਹਿਮਤ ਮੇਰੇ ਨਾਲ। ਇੱਕ ਸਾਡੀ ਮਾਤਾ ਦਾ ਬੀਮਾ ਕਰਵਾਇਆ ਸੀ, ਉਹਨਾਂ ਦਾ ਖਾਤਾ ਜਿਹੜਾ ਉਹ ਗਲਤ ਖੋਲ੍ਹਿਆ ਗਿਆ ਸੀ। 1 ਲੱਖ ਰੁਪਇਆ ਤਾਂ ਮੈਨੂੰ ਉਹਦਾ ਮਿਲਿਆ। ਉਸ ਤੋਂ ਬਾਅਦ ਦੇ ਵਿੱਚ 37,000 ਰੁਪਇਆ ਮੇਰੇ ਖਾਤੇ ਦੇ ਵਿੱਚ ਹੋਰ ਆਇਆ ਲਾਭਪਾਤਰੀ ਕਾਪੀ ਦਾ। ਉਹਦੇ ਬਾਰੇ ਕੋਈ ਪਤਾ ਨਹੀਂ ਵੀ ਹਲੇ ਬੱਚਿਆਂ ਦਾ ਵਜ਼ੀਫਾ ਚਾਹੇ ਕੁਛ ਵੀ ਆ, ਪਰ ਹੈਗੇ ਫ੍ਰੀ ਦੇ ਨੇ।
ਹੈਗੇ ਫ੍ਰੀ ਦੇ ਨੇ, ਪ੍ਰਭੂ ਦੀ ਕਿਰਪਾ ਨਾਲ 1,37,000 ਰੁਪਇਆ ਬੰਦਗੀ ਤੋਂ ਬਾਅਦ ਦੇ ਵਿੱਚ ਮੈਨੂੰ ਫ੍ਰੀ ਦੇ ਮਿਲਿਆ।
ਪ੍ਰੋਫੇਟ ਜੀ, ਇਹ ਭਾਈ ਦੱਸ ਰਹੇ ਨੇ, ਪਿੰਡ ਕਾਤਰੋ ਦੇ ਵਿੱਚ ਜਦੋਂ ਮੀਟਿੰਗ ਹੋਈ, ਲਾਸਟ ਪ੍ਰਾਰਥਨਾ ਹੋਈ ਕਿ ਅਕਾਊਂਟ ਬਲੈਸ ਹੋ ਰਹੇ ਨੇ। ਇਹ ਭਾਈ ਦੱਸ ਰਹੇ ਮੇਰੇ ਅਕਾਊਂਟ ਦੇ ਵਿੱਚ ਬਿਲਕੁਲ ਜ਼ੀਰੋ ਸੀਗਾ, ਬਿਲਕੁਲ ਜ਼ੀਰੋ। ਔਰ ਪ੍ਰਾਰਥਨਾ ਤੋਂ ਬਾਅਦ ਮੇਰੇ 8000 ਅਕਾਊਂਟ ਦੇ ਵਿੱਚ ਆ ਗਿਆ।
ਮੈਂ ਸਿੱਖ ਧਰਮ ਨੂੰ ਬਿਲੋਂਗ ਕਰਦਾ। ਮੇਰਾ ਨਾਮ ਪੱਕਾ ਕੁਲਦੀਪ ਸਿੰਘ ਹੈ, ਪਰ ਮੇਰਾ ਨਾਮ ਪ੍ਰੋਫੇਟ ਜੀ ਰੱਖਿਆ ਡੇਵਿਡ। ਮੈਂ ਬਹੁਤ ਜ਼ਿਆਦਾ ਪਰੇਸ਼ਾਨ ਦੇ ਵਿੱਚ ਸੀ। ਮੈਂ ਜਦੋਂ ਪ੍ਰੋਫੇਟ ਜੀ ਨੂੰ ਮਿਲਿਆ, ਮੈਂ ਇੰਨਾ ਕੁ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਸੀ ਕਿ ਮੈਂ ਆਤਮ ਹੱਤਿਆ ਕਰਨ ਚੱਲਿਆ ਸੀਗਾ। ਪਰ ਮੈਨੂੰ ਪ੍ਰੋਫੇਟ ਜੀ ਨੇ ਕਿਹਾ ਤਾਂ ਮੈਂ ਪ੍ਰੋਫੇਟ ਜੀ ਨੂੰ ਫੋਨ ਕੀਤਾ, ਤਕਰੀਬਨ 4-5 ਦਿਨ ਵੇਟ ਕੀਤੀ। ਫਿਰ ਪ੍ਰੋਫੇਟ ਜੀ ਨੇ ਮੈਨੂੰ ਦੱਸਿਆ ਵੀ ਤੇਰੀ ਲਾਈਫ ਦੇ ਵਿੱਚ ਤੂੰ ਅੱਗੇ ਜਾਏਗਾ, ਤੂੰ ਪ੍ਰਭੂ ਚ ਆ। ਮੈਂ ਪ੍ਰਭੂ ਚ ਆਇਆ। ਪ੍ਰਭੂ ਨੇ ਮੇਰੇ ਲਈ ਇੰਨਾ ਕੰਮ ਕੀਤਾ ਕਿ ਮੈਂ ਘਰੋਂ ਬੇਘਰ ਹੋ ਗਿਆ ਸੀ। ਮੇਰੇ ਜੇਬ ਦੇ ਵਿੱਚ 1 ਰੁਪਿਆ ਨਹੀਂ ਹੈਗਾ ਸੀ ਕਿ ਮੈਂ ਕੁਝ ਖਾ ਵੀ ਸਕਦਾ। ਮੈਂ ਮੈਰਿਡ ਹਾਂ, ਮੇਰੇ ਦੋ ਬੱਚੇ, ਇੱਕ ਬੇਟਾ, ਇੱਕ ਬੇਟੀ। ਮੈਂ ਉਹਨਾਂ ਨੂੰ ਲੈ ਕੇ ਸੜਕਾਂ ਤੇ ਧੱਕੇ ਖਾਂਦਾ ਸੀ, ਪਰ ਪ੍ਰਭੂ ਨੇ ਮੇਰੇ ਕੰਨੇ ਤੇ ਕੀਤਾ ਕਿ ਮੇਰੇ ਕੋਲ ਅੱਜ ਮੇਰੇ ਖੁਦ ਦੀ ਗੱਡੀ ਆ, ਮੇਰੇ ਕੋਲ ਖੁਦ ਦੀ।
ਉੱਚੀ ਉੱਚੀ ਬੋਲਣਾ ਸ਼ੁਰੂ ਕਰੋ, ਯਿਸੂ ਦਇਆ ਕਰ, ਉੱਚੀ, ਜਿੰਨਾ ਵੀ ਜ਼ੋਰ ਹੈਗਾ ਬੋਲਣਾ ਸ਼ੁਰੂ ਕਰੋ। ਮਹਾਨ ਸਾਮਰਥੀ ਪਰਮੇਸ਼ਰ ਯਿਸੂ ਦੇ ਨਾਮ ਦੇ ਵਿੱਚ ਇਹ ਰਸੌਲੀ ਖਤਮ ਹੋ ਜਾਏ, ਟਿਊਮਰ ਖਤਮ ਹੋ ਜਾਏ, ਇਹ ਗੰਢਾਂ ਖਤਮ ਹੋ ਜਾਏ। Right now, right now, right now, tumors, listen to me. Go back, go back. Breast cancer ਖਤਮ। ਮੈਂ ਵੇਖ ਰਿਹਾ ਆਤਮਾ ਦੇ ਵਿੱਚ ਦੋ ਭੈਣਾਂ ਨੇ, ਇੱਕ ਭਾਈ ਆ, ਉਹਨਾਂ ਦੀ ਬੋਡੀ ਦੇ ਵਿੱਚੋਂ ਰਸੌਲੀਆਂ ਖਤਮ ਹੋ ਰਹੀਆਂ ਨੇ। ਚੈੱਕ ਕਰੋ, ਰਸੌਲੀਆਂ ਉੱਠ ਰਹੀਆਂ ਨੇ ਯਿਸੂ ਦੇ ਨਾਮ ਦੇ ਵਿੱਚ। ਇਹ ਟਿਊਮਰ ਉੱਠ ਚੁੱਕੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਟਿਊਮਰ ਗਿਆ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। In the name of Jesus, in the name of Jesus, ਯਿਸੂ ਦੇ ਨਾਮ ਦੇ ਵਿੱਚ, ਕੇਵਲ ਯਿਸੂ ਦੇ ਨਾਮ ਦੇ ਵਿੱਚ, ਸਿਰਫ ਯਿਸੂ ਦੇ ਨਾਮ ਦੇ ਵਿੱਚ। Only Jesus' name, His big name, His powerful name, in the name of Jesus. Amen. Amen.
In the name of Jesus.
Hallelujah. ਪ੍ਰੋਫੇਟ ਜੀ, ਇਹ ਆਂਟੀ ਜੀ ਦੱਸ ਰਹੇ ਨੇ ਕਿ 7 ਸਾਲ ਤੋਂ ਇਹਨਾਂ ਦੇ ਬ੍ਰੈਸਟ ਕੈਂਸਰ ਸੀ, 7 ਸਾਲ ਤੋਂ।
ਦੁਬਾਰਾ, ਦੁਬਾਰਾ, ਉੱਚੀ ਬੋਲੋ, ਉੱਚੀ ਬੋਲੋ, ਉੱਚੀ ਬੋਲੋ।
ਇਹ ਆਂਟੀ ਜੀ ਦੱਸ ਰਹੇ ਨੇ ਕਿ 7 ਸਾਲ ਤੋਂ ਇਹਨਾਂ ਦੇ ਬ੍ਰੈਸਟ ਕੈਂਸਰ ਸੀ, ਬ੍ਰੈਸਟ ਕੈਂਸਰ ਜਿੰਨਾ
ਸੁਣਿਆ ਨਾ? ਕਿੰਨੇ ਸਾਲ? ਉੱਚੀ ਬੋਲੋ ਯਾਰ, ਉੱਚੀ ਬੋਲੋ। ਹਾਂਜੀ।
ਜਦੋਂ ਤੁਸੀਂ ਹੁਣੇ ਪ੍ਰੇ ਕੀਤੀ ਕਿ ਬ੍ਰੈਸਟ ਕੈਂਸਰ ਜਾਏ ਤੇ ਇਹ ਬਿਲਕੁਲ ਠੀਕ ਹੋ ਗਏ ਨੇ।